ਹਾਂਜੀ ਸਰ, ਜਿਹੜਾ ਤੁਹਾਨੂੰ ਜੰਮੂ ਕਸ਼ਮੀਰ ਦੇ ਵਿੱਚ ਕਾਂਗਰਸ ਵੱਲੋਂ ਇੰਚਾਰਜ ਲਗਾਇਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅ, ਅ, ਜਿਹੜੀ ਜਿੰਨੀ ਕੁ ਗੱਲ ਮੈਨੂੰ ਸਮਝ ਆ ਰਹੀ ਹੈ ਕਿ ਉਹਦੇ ਵਿੱਚ ਕਾਂਗਰਸ ਜਿਹੜੀ ਆ ਉਹਨੂੰ ਕਾਫੀ ਬੈਨੀਫਿਟ ਹੋਊਗਾ। ਇੱਕ ਤਾਂ ਰਾਹੁਲ ਗਾਂਧੀ ਦੀ ਉੱਥੇ ਲੋਕਪ੍ਰਿਯਤਾ ਜਿਹੜੀ ਉਹ ਕਾਫੀ ਵਧੀ ਹੈਗੀ ਔਰ ਦੂਸਰਾ ਇਹ ਹੈ ਕਿ ਬੀਜੇਪੀ ਦਾ ਆਪਸੀ ਜਿਹੜਾ ਕਲੇਸ਼ ਹੈ ਔਰ ਬੀਜੇਪੀ ਨੇ ਬਹੁਤ ਜ਼ਿਆਦਾ ਪ੍ਰੋਮਿਸਸ ਕੀਤੇ ਸੀਗੇ ਜਦੋਂ ਇਹਨਾਂ ਨੇ ਧਾਰਾ ਤਿੰਨ ਸੌ ਸੱਤਰ ਹਟਾਈ ਸੀ ਔਰ ਉਹਦੇ ਵਿੱਚ ਮੈਨੂੰ ਲੱਗਦਾ ਕਿ ਅ, ਜਿਹੜਾ ਅ, ਕਾਂਗਰਸ ਨੂੰ ਕਾਫੀ ਜਿਹੜਾ ਜਿਹੜਾ ਅ, ਇੰਡੀਆ ਗੱਠਜੋੜ ਹੈਗਾ ਉਹਨੂੰ ਕਾਫੀ ਬੈਨੀਫਿਟ ਹੋਣ ਵਾਲਾ ਹੈ।
ਗੱਲ ਕਰੀਏ ਕਿ ਭਾਜਪਾ ਵੱਲੋਂ ਟਿਕਟ ਦੀ ਅਨਾਉਂਸਮੈਂਟ ਹੋਈ ਆ, ਉਹਦੇ ਆਪਸ 'ਚ ਹੀ ਵਰਕਰ ਭਾਜਪਾ ਦੇ ਲੜ ਬੈਠੇ, ਇਹਦੇ ਬਾਰੇ ਕੀ ਕਹਿਣਾ ਹੈ ਤੁਹਾਡਾ?
ਜੀ ਦੇਖੋ, ਭਾਜਪਾ ਤਾਂ ਬੇਸਿਕਲੀ ਹੁਣ ਲੂਜ਼ਿੰਗ ਐਂਡ ਤੇ ਆ ਰਹੀ ਆ, ਕਿਉਂਕਿ ਅ, ਜਿਹੜਾ ਇੱਕ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰਦੇ ਸੀ ਉਹ ਹੁਣ ਅਲਟੀਮੇਟਲੀ ਹੁਣ ਇੱਕ ਇੱਕ ਦੋ ਦੋ ਇਲੈਕਸ਼ਨਾਂ ਕਰਾਉਣ ਲੱਗ ਪਏ। ਨਹੀਂ ਤਾਂ ਹੁਣ ਜਿਹੜੀਆਂ ਡਿਊ ਇਲੈਕਸ਼ਨ ਸੀ ਜਾਂ ਜਿਹੜੀਆਂ ਈਵਨ ਬਾਈ ਇਲੈਕਸ਼ਨ ਡਿਊ ਸੀਗੀਆਂ, ਉਹ ਵੀ ਨਹੀਂ ਬੀਜੇਪੀ ਨੇ ਜਿਹੜੀਆਂ ਕਰਵਾਈਆਂ ਔਰ ਮੈਨੂੰ ਲੱਗਦਾ ਕਿ ਜੇ ਐਂਡ ਕੇ ਦੇ ਵਿੱਚ ਵੀ ਅ, ਸਥਿਤੀ ਜਿਹੜੀ ਆ ਉਹ ਇੰਡੀਆ ਗਠਬੰਧਨ ਦੇ ਫੇਵਰ ਦੇ ਵਿੱਚ ਆਉਣ ਵਾਲੀ।
ਰਾਹੁਲ ਗਾਂਧੀ ਵੱਲੋਂ ਅ, ਕੰਨਿਆ ਕੁਮਾਰੀ ਤੋਂ ਲੈ ਕੇ ਜੇ ਕੇ ਤੱਕ ਜਿਹੜਾ ਆਪਣਾ ਕੱਢਿਆ ਸੀ ਭਾਰਤ ਜੋੜੋ ਯਾਤਰਾ, ਉਹਦੇ ਨਾਲ ਕੀ ਫਰਕ ਪਏਗਾ ਉੱਥੇ ਦੇ ਵੋਟਰਾਂ ਦੇ ਨਾਲ ਵੋਟ ਬੈਂਕ 'ਚ ਪਏਗਾ?
ਨਹੀਂ, ਡੈਫੀਨੇਟਲੀ ਮੈਨੂੰ ਲੱਗਦਾ ਕਿ ਉਹ ਜਿਹੜੀ ਲੋਕਪ੍ਰਿਯਤਾ ਵਧੀ ਹੈਗੀ ਆ ਉਹਦੇ ਨਾਲ ਇਹਨਾਂ ਜਿਹੜੀਆਂ ਇਹ ਜਿਹੜੀਆਂ ਵੋਟਸ ਹੋ ਰਹੀਆਂ ਹੈਗੀਆਂ, ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਡੈਫੀਨੇਟਲੀ ਜਿਹੜਾ ਉਹ ਇੰਡੀਆ ਗਠਬੰਧਨ ਜਿਹੜਾ ਉਹ ਅੱਗੇ ਜਾਊਗਾ।
ਕਾਂਗਰਸ ਦੀ ਤਿਆਰੀ ਕਿੱਦਾਂ, ਇਲੈਕਸ਼ਨ ਨਜ਼ਦੀਕ ਆ ਕੇ ਕਿੱਦਾਂ ਦੀ ਤਿਆਰੀ ਰਹੇਗੀ ਜੰਮੂ ਕਸ਼ਮੀਰ?
ਦੇਖੋ, ਉਹਦੇ ਵਿੱਚ ਕਾਫੀ ਐਕਸਪੀਰੀਅੰਸ ਟੀਮ ਲੱਗੀ ਹੋਈ ਆ। ਭਰਤ ਸਿੰਘ ਸੋਲੰਕੀ ਜੋ ਹੈ ਉਹ ਏ ਆਈ ਸੀ ਸੀ ਵੱਲੋਂ ਇੰਚਾਰਜ ਬਣਾਏ ਗਏ ਆ ਔਰ ਅ, ਜਿਹੜੇ ਮਿਸਟਰ ਕਾਰ ਹੈਗੇ ਉੱਥੇ ਦੇ ਪ੍ਰੈਜ਼ੀਡੈਂਟ ਹੈਗੇ ਔਰ ਮੈਨੂੰ ਲੱਗਦਾ ਕਾਫੀ ਐਕਸਪੀਰੀਅੰਸ ਟੀਮ ਹੈ, ਉਹਦੇ ਨਾਲ ਅ, ਕਾਫੀ ਜਿਹੜਾ ਸਾਨੂੰ ਬੈਨੀਫਿਟ ਹੋਊ।
ਚ- ਜੰਮੂ ਕਸ਼ਮੀਰ ਦੇ ਵਿੱਚ ਕਿਹੜੇ ਮੁੱਦੇ ਤੇ ਚੋਣ ਕਾਂਗਰਸ ਲੜੇਗੀ?
ਨਹੀਂ ਦੇਖੋ, ਸਭ ਤੋਂ ਵੱਡਾ ਤਾਂ ਅੱਜ ਦੀ ਤਰੀਕ ਦੇ ਵਿੱਚ ਜੇ ਮੁੱਦਾ ਦੇਸ਼ ਦੇ ਵਿੱਚ ਹੈਗਾ ਉਹ ਹੈਗਾ ਜਿਹੜੀ ਮਹਿੰਗਾਈ ਹੈ, ਕਿਉਂਕਿ ਸਿਰਫ ਦੇਸ਼ ਨੂੰ ਜਾਤ ਪਾਤ ਦੇ ਨਾਂ ਤੇ ਵੰਡ ਕੇ ਤੁਸੀਂ ਦੇਸ਼ ਦੀ ਪ੍ਰੋਗਰੈਸ ਨਹੀਂ ਕਰ ਸਕਦੇ। ਔਰ ਜਿਹੜੀ ਖਾਸ ਕਰਕੇ ਜੰਮੂ ਐਂਡ ਕਸ਼ਮੀਰ ਦੇ ਲੋਕਾਂ ਨਾਲ ਜਿਹੜੇ ਪ੍ਰੋਮਿਸਸ ਬੀਜੇਪੀ ਨੇ ਕੀਤੇ ਸੀ ਉਹਨਾਂ ਚੋਂ ਬਿਲਕੁਲ ਵੀ ਫੁੱਲਫਿਲ ਨਹੀਂ ਹੋਏ। ਔਰ ਇਹ ਜਿਹੜੇ ਉੱਥੇ ਦੇ ਕੋਰ ਇਸ਼ੂਜ਼ ਜਿਹੜੇ ਔਰ ਉੱਥੇ ਦੇ ਜਿਹੜੇ ਕੋਰ ਇਸ਼ੂਜ਼ ਹੈਗੇ ਆ ਉਹਦੇ ਤੇ ਜ਼ਿਆਦਾ ਜਿਹੜੀ ਇਲੈਕਸ਼ਨ ਲੜੀ ਜਾਊਗੀ।
ਲੋਕ ਸਭਾ ਚੋਣਾਂ ਤੇ ਇੱਕ ਰਾਹੁਲ ਗਾਂਧੀ ਦਾ ਇੱਕ ਬਿਆਨ ਆਇਆ ਸੀ, ਮਿੰਟਾਂ 'ਚ ਮਹਿੰਗਾਈ ਖਤਮ ਕਰ ਉਹ ਕਿੱਦਾਂ ਖਤਮ ਹੋਈ?
ਕੁਛ ਨਹੀਂ ਹੈ, ਬੇਸਿਕਲੀ ਤਾਂ ਦੋ ਘਰਾਣਿਆਂ ਕੋਲ ਸਾਰੀ ਵੈਲਥ ਜਿਹੜੀ ਆ, ਦੋ ਘਰਾਣੇ ਆ ਤੇ ਦੋ ਐਡਮਿਨਿਸਟ੍ਰੇਟਰ ਹੈ, ਅਮਿਤ ਸ਼ਾਹ ਜੀ ਔਰ ਮੋਦੀ ਜੀ, ਤੇ ਚਾਰ ਹੀ ਬੰਦੇ ਹੈਗੇ ਜਿਹੜੇ ਦੇਸ਼ ਦੀ ਫਾਈਨੈਂਸ਼ੀਅਲ ਸਿਸਟਮ ਨੂੰ ਕੰਟਰੋਲ ਕਰਨਾ ਚਾਹੁੰਦੇ ਆ। ਅਲਟੀਮੇਟਲੀ ਕੋਈ ਦੁਨੀਆ ਤੇ ਇਹੋ ਜਿਹਾ ਦੇਸ਼ ਨਹੀਂ ਹੈ ਜਿੱਥੇ ਇੰਨੀ ਕੰਸੋਲੀਡੇਸ਼ਨ ਜਿਹੜੀ ਆ ਉਹ ਵੈਲਥ ਦੀ ਹੁੰਦੀ ਹੈਗੀ ਆ। ਸੋ ਮੈਨੂੰ ਲੱਗਦਾ ਕਿ ਇਹ ਜਦੋਂ ਵੀ ਡੀਸੈਂਟਰਲਾਈਜੇਸ਼ਨ ਹੋਊਗੀ ਤਾਂ ਉਹਦੇ ਵਿੱਚੋਂ ਰਿਜ਼ਲਟ ਜਿਹੜੇ ਆ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਬਹੁਤ ਜਲਦੀ ਇਹਨੂੰ, ਲੇਕਿਨ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀ ਗਰੀਬ ਜਨਤਾ, ਕਿਉਂਕਿ ਇੱਕ ਪਾਸੇ ਤਾਂ ਮੋਦੀ ਜੀ ਕਹਿ ਰਹੇ ਆ ਕਿ ਦੇਸ਼ ਪ੍ਰੋਗਰੈਸ ਕਰ ਰਿਹਾ, ਦੂਸਰੇ ਪਾਸੇ ਇਹ ਕਹਿ ਰਹੇ ਆ ਕਿ ਸੱਠ ਹਜ਼ਾਰ ਸੱਠ ਕਰੋੜ ਬੰਦੇ ਪਹਿਲਾਂ ਰਾਸ਼ਨ ਲੈਂਦੇ ਸੀਗੇ ਤੇ ਹੁਣ ਅੱਸੀ ਕਰੋੜ ਜਿਹੜੇ ਆ ਉਹ ਲੈਂਦੇ ਆ। ਜੇ ਦੇਸ਼ ਤਰੱਕੀ ਵੱਲ ਹੋਵੇ ਤਾਂ ਉਹਦਾ ਜਿਹੜਾ ਇੱਕ ਇੱਕ ਨਾਗਰਿਕ ਆ, ਉਹਦੀ ਤਰੱਕੀ ਵੀ ਤਾਂ ਕਿਤੇ ਦਿਸਣੀ ਚਾਹੀਦੀ ਹੈ।